ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਤੇ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਇੱਕ ਭਖਦੇ ਮਸਲੇ ਤੇ, Punjab ਦਾ ਇੱਕ ਬਹੁਤ ਹੀ ਗੰਭੀਰ ਮਸਲਾ ਜਿਹਦੇ ਬਾਰੇ ਅੱਜ ਕੱਲ੍ਹ ਹਰ ਕੋਈ ਚਰਚਾ ਕਰ ਰਿਹਾ ਹੈ। ਦੋਸਤੋ, ਤੁਹਾਨੂੰ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਨਿੱਕੇ ਜਿਹੇ ਮਾਸੂਮ ਬੱਚੇ ਦੀ ਜਿਹੜੀ ਨਿਰਮਮ ਹੱਤਿਆ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਇਹ ਇੱਕ ਪ੍ਰਵਾਸੀ ਵੱਲੋਂ ਜਿਹੜਾ ਇਹ ਕਾਰਾ ਕੀਤਾ ਗਿਆ ਹੈ। ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਇਹੋ ਜਿਹੇ ਕਾਰੇ ਇਕੱਲਾ ਹੀ ਹੁਸ਼ਿਆਰਪੁਰ ਦੇ ਵਿੱਚ ਹੀ ਨਹੀਂ ਹੋਇਆ, ਇਹੋ ਜਿਹੇ ਬਹੁਤ ਸਾਰੇ ਕਾਰੇ ਆਏ ਦਿਨ ਜਿਹੜੇ ਆ ਉਹ ਹੋ ਰਹੇ ਨੇ ਔਰ ਇਹਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਇੱਦਾਂ ਦੀਆਂ ਘਟਨਾਵਾਂ ਨੇ ਉਹਨਾਂ ਨੂੰ ਅੰਜਾਮ ਦੇਣ ਵਾਲੇ ਪ੍ਰਵਾਸੀ ਹੀ ਹੁੰਦੇ ਨੇ। ਪਰ ਜੋ ਮੰਗ ਹੁਣ ਉੱਠੀ ਹੈ ਕਿ ਪ੍ਰਵਾਸੀਆਂ ਨੂੰ Punjab ਚੋਂ ਬਾਹਰ ਕੀਤਾ ਜਾਵੇ ਜਾਂ ਜੋ ਵੀ ਹੋਰ ਇਸ ਤਰ੍ਹਾਂ ਦੀ ਮੰਗ ਬਣ ਰਹੀ ਹੈ ਕਿ ਇਹਨਾਂ ਦਾ ਕੋਈ ਕਾਨੂੰਨ ਬਣਾਇਆ ਜਾਵੇ ਜਾਂ ਇਹਨਾਂ ਨੂੰ ਕਿਸ ਤਰ੍ਹਾਂ, ਮੈਂ ਇੱਥੇ ਇਹ ਗੱਲ ਕਰਨਾ ਚਾਹਾਂਗਾ ਕਿ ਕੀ ਇਹ ਗੱਲ ਬਹੁਤ ਸੌਖੀ ਹੈ ਕਿ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ? ਤੇ ਦੂਜੀ ਗੱਲ ਇਹ ਵੀ ਗੱਲ ਆ ਰਹੀ ਹੈ ਕਿ ਇੱਕ ਪ੍ਰਵਾਸੀ ਨੇ ਜੇ ਇੱਦਾਂ ਦਾ ਕਾਂਡ ਕੀਤਾ ਹੈ ਤੇ ਕੀ ਸਾਰੇ ਪ੍ਰਵਾਸੀ ਹੀ ਮਾੜੇ ਹੋ ਗਏ? ਕਈ ਪ੍ਰਵਾਸੀ ਬਹੁਤ ਚੰਗੇ ਵੀ ਨੇ। ਪਰ ਮੈਂ ਇਹ ਗੱਲ ਕਵਾਂਗਾ ਕਿ ਇਹ ਕਾਂਡ ਜੋ ਹੋਇਆ ਹੈ ਇਹ ਬਹੁਤ ਹੀ ਦੁਖਦ ਸੀ। ਇਸ ਤੋਂ ਇਹ ਮੰਗ ਜਿਹੜੀ ਹੈ ਉੱਠੀ ਹੈ, ਇਹ ਉੱਠਣੀ ਜਾਇਜ਼ ਸੀ। ਮੈਂ ਕਿਸੇ ਵੀ ਤਰ੍ਹਾਂ ਪ੍ਰਵਾਸੀਆਂ ਦਾ ਹਮਾਇਤੀ ਨਹੀਂ ਆ, ਪਰ ਮੈਂ ਉਹਨਾਂ ਦਾ ਵਿਰੋਧੀ ਵੀ ਨਹੀਂਗਾ, ਕਿਉਂਕਿ ਦੇਸ਼ ਦੇ ਵਿੱਚ ਹਰ ਕੋਈ ਬੰਦਾ, ਸਾਡੇ ਪੰਜਾਬੀ ਵੀ ਵੱਖ-ਵੱਖ ਸਟੇਟਾਂ ਵਿੱਚ ਰਹਿ ਰਹੇ ਨੇ। ਹਾਂ, ਇਹ ਜ਼ਰੂਰ ਹੈ ਕਿ ਜਿਸ ਤਰੀਕੇ ਨਾਲ ਪ੍ਰਵਾਸੀ Punjab ਦੇ ਵਿੱਚ ਆ ਕੇ ਆਪਣੇ ਕਾਰੋਬਾਰ ਕਰ ਰਹੇ ਨੇ, ਕੋਈ ਉਹਨਾਂ ਨੂੰ ਪੁੱਛ ਗਿੱਛ ਨਹੀਂ, ਕਈਆਂ ਦੇ ਕੋਲ ਕੋਈ ਕਾਗਜ਼ ਨਹੀਂ ਗੇ, ਕੋਈ ਨਹੀਂ, ਉਹ ਗੱਡੀਆਂ ਦੜਾ ਰਹੇ ਨੇ। ਜਿੰਨੀ ਕੁ ਖੁੱਲ੍ਹ Punjab ਦੇ ਵਿੱਚ ਇਹਨਾਂ ਨੂੰ ਅਸੀਂ ਦਿੱਤੀ ਹੈ, Punjab ਦੀਆਂ ਸਰਕਾਰਾਂ ਨੇ ਉਹਨਾਂ ਦੀਆਂ ਵੋਟਾਂ ਬਣਾਈਆਂ ਨੇ, ਆਧਾਰ ਕਾਰਡ ਬਣਾਏ ਨੇ, ਇਹਨਾਂ ਚੀਜ਼ਾਂ ਤੇ ਲਗਾਮ ਤਾਂ ਲਗਾਇਆ ਜਾ ਸਕਦਾ ਹੈ। ਬੇਸ਼ੱਕ ਅਸੀਂ ਕਹਿੰਦੇ ਹਾਂ ਵੀ ਪ੍ਰਵਾਸੀਆਂ ਦੀ ਲੋੜ ਵੀ ਹੈ Punjab ਦੇ ਵਿੱਚ, ਕਿਉਂਕਿ ਲੇਬਰ ਦੀ ਲੋੜ ਹੈ, ਫੈਕਟਰੀਆਂ 'ਚ ਲੇਬਰ ਦੀ ਲੋੜ ਹੈ। ਕਈ ਕੰਮ ਇਹੋ ਜਿਹੇ ਨੇ ਜਿਹੜੇ ਕਿ ਉਹ ਹੀ ਕਰਦੇ ਨੇ, ਸਾਡੇ ਲੋਕ ਕਰਕੇ ਰਾਜੀ ਨਹੀਂ ਗੇ। ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਵੀ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਤਾਂ ਨਹੀਂ ਮੈਂ ਕਹਿੰਦਾ ਡਾਇਰੈਕਟ ਕਿ ਸਾਰੇ ਪੰਜਾਬੀਆਂ ਆਪਣੇ ਪ੍ਰਵਾਸੀਆਂ ਨੂੰ Punjab 'ਚੋਂ ਬਾਹਰ ਕੱਢ ਦਿਓ, ਇਹ ਕਰ ਦਿਓ, ਕਿਉਂਕਿ ਇਹ ਪੋਸੀਬਲ ਨਹੀਂ। ਇਹ ਤਾਂ ਪੋਸੀਬਲ ਹੋਏਗਾ ਜੇ ਸਰਕਾਰਾਂ ਚਾਹਣਗੀਆਂ। ਹੁਣ ਤੁਸੀਂ ਇੱਕ ਗੱਲ ਨੋਟ ਕਰੋ ਕਿ ਸਰਕਾਰਾਂ ਨੇ ਤਾਂ ਇੱਕ ਵਾਰੀ ਵੀ ਕੋਈ ਬਿਆਨ ਵੀ ਨਹੀਂ ਦਿੱਤਾ। ਤੁਸੀਂ ਦੱਸੋ, ਇੱਕ ਬੰਦਾ ਕੋਈ ਸਰਕਾਰੀ ਮੁਲਾਜ਼ਮ ਹੋਵੇ, ਉਹਦੀ ਡਿਊਟੀ ਤੇ ਉੱਦਾਂ ਹੀ ਡੈਥ ਕਿਸੇ ਕਾਰਨ ਵਸ਼ ਹੋ ਜਾਵੇ ਜਾਂ ਜਿੱਦਾਂ ਵੀ ਹੈ, ਤੇ ਉਹਨੂੰ ਆਪਾਂ ਇੱਕ ਕਰੋੜ ਰੁਪਇਆ ਮੁਆਵਜ਼ਾ ਦੇਣ ਉਹਦੇ ਘਰ ਚਲੇ ਜਾਂਦੇ ਹਾਂ। ਤੇ ਆਪਾਂ ਇੱਥੇ ਇੱਕ ਬੱਚੇ ਦੀ ਹੱਤਿਆ ਕਰ ਦਿੱਤੀ ਗਈ ਹੈ, ਨਾ ਉਹਦਾ ਕੋਈ ਕਸੂਰ, ਨਾ ਉਹਦੇ ਪਰਿਵਾਰ ਨਾਲ ਕੋਈ ਉਹਨਾਂ ਦੀ ਦੁਸ਼ਮਣੀ, ਨਾ ਕੋਈ ਗੱਲ, ਨਾ ਬਸ ਐਵੇਂ ਹੀ। ਇਹਦਾ ਮਤਲਬ ਕੀ ਹੋਇਆ ਕਿ ਲਾਅ ਐਂਡ ਆਰਡਰ ਦਾ ਕੋਈ ਡਰ ਹੀ ਹੈ ਨਹੀਂ।
ਲੋ Punjab ਦਾ ਲਾਅ ਐਂਡ ਆਰਡਰ ਇਸ ਟਾਈਮ ਬਹੁਤ ਜ਼ਿਆਦਾ ਖਰਾਬ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ। ਇਹਦੇ 'ਚ ਇਹ ਨਾ ਸੋਚੋ ਕਿ ਉਹ ਕਾਂਗਰਸ ਵਾਲੇ ਕਹਿੰਦੇ ਨੇ, ਇਹਦੇ 'ਚ ਇਹ ਨਾ ਸੋਚੋ ਅਕਾਲੀ ਦਲ ਕਹਿੰਦਾ, ਇਹ ਕਹਿੰਦਾ, ਜਨਤਾ ਇਹ ਕਹਿ ਰਹੀ ਹੈ। ਅਸੀਂ ਸਾਰੇ ਜਨਤਾ ਹਾਂ, ਜਨਤਾ ਦੀ ਆਵਾਜ਼ ਚੁੱਕਣ ਵਾਲਾ ਹਰ ਬੰਦਾ ਜਨਤਾ ਹੁੰਦਾ ਹੈ। ਔਰ ਅਸੀਂ ਇਹ ਕਹਿ ਰਹੇ ਹਾਂ ਕਿ Punjab ਦਾ ਲਾਅ ਐਂਡ ਆਰਡਰ ਜਿਹੜਾ ਹੈ ਉਹ ਬਹੁਤ ਜ਼ਿਆਦਾ ਖਰਾਬ ਹੈ, ਡਰ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ। ਇਸ ਕਰਕੇ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣ ਦੀ ਬਹੁਤ ਵੱਡੀ ਲੋੜ ਹੈ। ਜਿਹੜੀ ਮੰਗ ਉੱਠੀ ਹੈ, ਇਸ ਪਾਸੇ ਵੀ ਧਿਆਨ ਦੇਣ ਦੀ ਬਹੁਤ ਵੱਡੀ ਲੋੜ ਹੈ। ਦੇਖੋ, ਕੱਲੀ ਵੋਟ ਬੈਂਕ ਨਾ ਦੇਖਿਆ ਜਾਵੇ। ਪਹਿਲੇ ਤੇ ਗੱਲ ਹੈ, ਲੋਕ ਮੈਨੂੰ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ, ਲੋਕ ਕਹਿ ਰਹੇ ਨੇ ਜੇਕਰ ਪ੍ਰਵਾਸੀਆਂ ਨੂੰ Punjab ਚੋਂ ਬਾਹਰ ਕੱਢਣਾ ਤਾਂ ਕੈਨੇਡਾ ਚੋਂ ਜਿਹੜੇ ਪੰਜਾਬੀ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਹੁਣ ਦੇਖੋ, ਤੁਸੀਂ ਇੱਕ ਗੱਲ ਸੋਚੋ, ਕੈਨੇਡਾ 'ਚ ਜਿਹੜੇ ਪੰਜਾਬੀ ਗਏ ਨੇ, ਕੀ ਉਹ ਇਸ ਤਰ੍ਹਾਂ ਗਏ ਨੇ? ਕੀ ਉਹ ਜਿਹੜਾ ਮਰਜ਼ੀ ਪੰਜਾਬੀ ਇੱਥੋਂ ਜਾ ਸਕਦਾ ਕੈਨੇਡਾ 'ਚ, ਜਿਹੜਾ ਮਰਜ਼ੀ ਟਿਕਟ ਲੈ ਕੇ ਚੱਲ ਜਾਏਗਾ, ਜਿਹੜਾ ਮਰਜ਼ੀ ਉੱਥੇ ਜਾ ਕੇ ਜੋ ਮਰਜ਼ੀ ਕਰ ਲੇਗਾ? ਨਹੀਂ ਭਾਈ, ਉਹਨਾਂ ਦੇ ਲਈ ਪਹਿਲੀ ਗੱਲ ਤਾਂ ਇੱਥੋਂ ਹੀ ਜਿਹੜਾ ਸਟਾਰਟ ਹੋ ਜਾਂਦਾ ਹੈ, ਜਿਹੜੇ ਰੂਲ ਐਂਡ ਰੈਗੂਲੇਸ਼ਨਸ ਨੇ ਉਹ ਇੱਥੋਂ ਹੀ ਸਟਾਰਟ ਹੋ ਜਾਂਦੀਆਂ ਨੇ ਕਿ ਆਹ ਕਰੋ, ਪਹਿਲਾਂ ਆਹ ਕਰੋ, ਆਈਲੈਟਸ ਕਰੋ, ਇਹ ਕਰੋ, ਉਹ ਕਰੋ, ਫਿਰ ਤੁਹਾਨੂੰ ਕੈਨੇਡਾ 'ਚ ਐਂਟਰੀ ਮਿਲੇਗੀ। ਐਂਟਰੀ ਤੋਂ ਬਾਅਦ ਤੁਹਾਨੂੰ ਕੋਈ ਉੱਥੇ ਨਾਗਰਿਕਤਾ ਨਹੀਂ ਮਿਲੇਗੀ। ਉਹਦੇ ਲਈ ਵੀ ਤੁਸੀਂ ਉਹਨਾਂ ਦੇ ਰੂਲਸ ਨੂੰ ਫੋਲੋ ਕਰੋਗੇ ਤਾਂ ਤੁਹਾਨੂੰ ਨਾਗਰਿਕਤਾ ਮਿਲੇਗੀ। ਪਰ ਇਹ ਮੈਂ ਇਸ ਗੱਲ ਦਾ ਜਵਾਬ ਦੇ ਰਿਹਾ ਕਿ ਜਿਹੜੇ ਲੋਕ ਕਹਿੰਦੇ ਕੈਨੇਡਾ 'ਚੋਂ ਪੰਜਾਬੀਆਂ ਨੂੰ ਕੱਢ ਦਿਓ, ਭਰਾ ਇਹ ਆਪਣਾ ਦੇਸ਼ ਹੈ, ਇਹਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਪ੍ਰਵਾਸੀਆਂ ਨੂੰ ਇੱਥੋਂ ਬਾਹਰ ਕੱਢ ਦਈਏ। ਪਰ ਇਹ ਜ਼ਰੂਰ ਮੈਂ ਨਾਲ ਕਹਿਣਾ ਕਿ ਉਹਨਾਂ ਤੇ ਵੀ, ਕਿਉਂਕਿ ਇੱਥੇ Punjab ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਘਟਨਾਵਾਂ ਵਾਪਰੀਆਂ ਨੇ, ਉਹਨਾਂ ਤੇ ਵੀ ਕੋਈ ਰੂਲ ਐਂਡ ਰੈਗੂਲੇਸ਼ਨਸ ਜਿਹੜੇ ਨੇ ਉਹ ਲਾਗੂ ਹੋਣੇ ਚਾਹੀਦੇ ਨੇ। ਘੱਟੋ ਘੱਟ ਸਰਕਾਰਾਂ ਜਦੋਂ ਇੱਥੇ ਉਹਨਾਂ ਦਾ ਆਧਾਰ ਕਾਰਡ ਜਾਂ ਉਹਨਾਂ ਦਾ ਪੈਨ ਕਾਰਡ ਜਾਂ ਉਹ ਜਦੋਂ ਇੱਥੇ ਦਾ ਬਣਾਉਂਦੀਆਂ ਕੋਈ ਵੀ ਉਹਨਾਂ ਦਾ ਪ੍ਰੂਫ ਜਾਂ ਕੁਝ, ਉਹਦੇ ਵਿੱਚ ਕੁਛ ਤਾਂ ਰੂਲਸ ਯਾਰ ਲਾਗੂ ਕਰੋ। ਘੱਟੋ ਘੱਟ ਜੇ ਫੈਕਟਰੀਆਂ ਨੂੰ ਲੇਬਰ ਦੀ ਲੋੜ ਹੈ ਤੇ ਉਹ ਫੈਕਟਰੀਆਂ ਉਹਨਾਂ ਦੀ ਜਿਹੜੀ ਡਾਕੂਮੈਂਟੇਸ਼ਨ ਜਾਂ ਉਹਨਾਂ ਦੀ ਕੋਈ ਜਿਹੜੀ ਹੋਵੇ ਕਿ ਕਿਸੇ ਤਰੀਕੇ ਉਹਨਾਂ ਨੂੰ ਟਰੈਕ ਤਾਂ ਕੀਤਾ ਜਾ ਸਕੇ। ਸੈਕਿੰਡ ਥਿੰਗ, ਜੇ ਉਹਨਾਂ ਨੂੰ ਸੀਜ਼ਨਲ ਲੇਬਰ ਦੀ ਲੇਬਰ ਦੀ ਲੋੜ ਹੁੰਦੀ ਹੈ ਆਪਣਾ ਜਿਹੜੇ ਖੇਤਾਂ ਵਿੱਚ ਜਾਂ ਕੁਛ, ਤੇ ਉਹ ਜਿਹੜੇ ਬੰਦਿਆਂ ਨੂੰ ਲੇਬਰ ਚਾਹੀਦੀ ਹੈ ਉਹ ਕਿਸੇ ਤਰੀਕੇ ਕਿਸੇ ਜ਼ਰੀਏ ਆਉਣ। ਫੋਰ ਐਗਜ਼ਾਮਪਲ ਕੋਈ ਏਜੰਸੀਆਂ ਬਣ ਜਾਣ ਜਾਂ ਕੁਛ ਹੋਣ ਜਿਹੜੇ ਲੇਬਰ ਹਾਇਰ ਕਰਕੇ ਦੇਣ, ਉਹ ਲੇਬਰ ਦਾ ਕੰਮ ਕਰਨ ਤੇ ਆਪਣਾ ਵਾਪਸ ਜਾਣ। ਕੋਈ ਤਰੀਕੇ ਤਾਂ ਅਪਣਾਉਣੇ ਜਾਣ ਕਿ ਇਹ ਥੋੜ੍ਹੀ ਕਿ ਉੱਥੋਂ ਦਸ ਬੰਦੇ ਆਉਣ, ਇੱਥੇ ਆ ਕੇ ਮੋਮੋਸ ਦੀ ਰੇਹੜੀ ਰੇਹੜੀ ਲਾ ਲੈਣੀ ਜਾਂ ਕੋਈ ਬਰਗਰ ਦੀ ਰੇਹੜੀ ਲਾ ਲੈਣੀ ਜਾਂ ਕੋਈ ਘਰਾਂ ਘਰਾਂ 'ਚ ਰੇਹੜੀਆਂ ਲੈ ਕੇ ਪਹੁੰਚ ਜਾਣ ਤੇ ਇਹ ਕੰਮ ਸ਼ੁਰੂ ਹੋ ਗਿਆ। ਜਾਂ ਇਸ ਤਰ੍ਹਾਂ ਦੇ ਕੰਮਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਆਪਣੇ ਪੰਜਾਬੀਆਂ ਨੂੰ ਵੀ ਤਾਂ ਹੀ ਮੌਕਾ ਨਹੀਂ ਮਿਲਦਾ ਜਦੋਂ ਇਹ ਕੰਮ ਸਾਰੇ ਇਹ ਕਰਨਗੇ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ, ਮੈਂ ਤਿੰਨ ਚਾਰ ਦਿਨ ਪਹਿਲਾਂ ਮੈਂ ਮੰਡੀ ਗਿਆ। ਮੰਡੀ ਦੇ ਵਿੱਚ ਉੱਥੇ ਘੱਟੋ ਘੱਟ ਜ਼ਿਆਦਾ ਨਹੀਂ ਤੇ ਇੱਕ ਹਜ਼ਾਰ ਜੇ ਬੰਦਾ ਉੱਥੇ, ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ, ਜੇ ਇੱਕ ਹਜ਼ਾਰ ਬੰਦੇ ਨੇ ਉੱਥੇ ਉਹ ਫੜੀ ਲਾਈ ਹੋਈ ਸੀਗੀ ਸਬਜ਼ੀ ਦੀ ਜਾਂ ਫਰੂਟ ਦੀ ਜਾਂ ਜੋ ਵੀ ਸੀ, ਉਹਦੇ ਵਿੱਚੋਂ ਮਸਾਂ ਦਸ ਪੰਦਰਾਂ ਪੰਜਾਬੀ ਹੋਣਗੇ।
ਤੁਸੀਂ ਹੁਣ ਆਪੇ ਇਸ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਅਸੀਂ ਕਿੰਨੇ ਕੁ ਡਿਪੈਂਡ ਹੋ ਚੁੱਕੇ ਹਾਂ ਔਰ ਕਿੰਨਾ ਕਰ ਰਹੇ ਹਾਂ। ਤੀਸਰੀ ਗੱਲ ਇਹ ਹੈ ਕਿ ਕਿੰਨੀ ਕੁ ਸਾਡੀ ਇਕੋਨਮੀ ਨੂੰ ਇਹ ਬੂਸਟ ਕਰ ਰਹੇ ਨੇ ਬੰਦੇ, ਇਹ ਵੀ ਧਿਆਨ ਦੇਣਾ ਪਏਗਾ। ਕਿਉਂਕਿ ਆਪਾਂ ਜੇ ਗੱਲ ਕਰੀਏ, ਅਸੀਂ ਸਾਰੇ ਕੰਮ ਤਾਂ ਇਹਨਾਂ ਨੂੰ ਫੜਾ ਤੇ, ਇਕੋਨਮੀ ਇਹ ਇੱਥੋਂ ਪੈਸੇ ਕਮਾ ਕੇ ਉੱਧਰ ਭੇਜ ਰਹੇ ਨੇ ਤੇ ਇਕੋਨਮੀ ਕਿੱਥੇ ਦੀ ਬੂਸਟ ਹੋ ਰਹੀ ਹੈ? ਜਿਹੜੇ ਬੰਦੇ ਇੱਧਰ ਕੰਮ ਕਰਕੇ ਇੱਧਰ ਹੀ ਰਹਿ ਰਹੇ, ਇੱਧਰ ਹੀ ਕਮਾ ਰਹੇ, ਇੱਧਰ ਹੀ ਖਰਚ ਰਹੇ, ਮੈਂ ਇਸ ਗੱਲ ਨਾਲ ਸਹਿਮਤ ਹਾਂ, ਉਹ ਬੰਦਿਆਂ ਦਾ ਇੱਥੇ ਸਾਨੂੰ ਜ਼ਰੂਰਤ ਹੈ, ਉਹਨਾਂ ਨੂੰ ਇੱਧਰ ਰੱਖਣਾ ਵੀ ਚਾਹੀਦਾ ਹੈ, ਪਰ ਉਹਨਾਂ ਤੇ ਵੀ ਰੂਲ ਐਂਡ ਰੈਗੂਲੇਸ਼ਨਸ ਜਿਹੜੇ ਨੇ ਉਹ ਉਹਨਾਂ ਤੇ ਕੋਈ ਨਾ ਕੋਈ ਲਾਗੂ ਕਰਨੇ ਪੈਣਗੇ, ਲਾਗੂ ਕਰਨੇ ਚਾਹੀਦੇ ਨੇ। ਮੰਗ ਇਹ ਵੀ ਉੱਠ ਰਹੀ ਪੰਜਾਬੀ Punjab ਵਿੱਚ ਜਿਹੜੇ ਪ੍ਰਵਾਸੀ ਆਪਣੀ ਗੈਰ ਪੰਜਾਬੀ ਯਾਨੀ ਕਿ ਜ਼ਮੀਨ ਨਾ ਖਰੀਦ ਸਕਣ। ਠੀਕ ਹੈ, ਤੁਸੀਂ ਰੂਲਸ ਇਹ ਕਰ ਲਓ, ਕਾਰਨ ਉਹਦਾ ਵੀ ਉਹ ਖਰੀਦ ਸਕਦਾ ਬੰਦਾ, ਪਰ ਉਹ ਵੀ ਉਹ ਜਿਹੜਾ ਸਾਰੇ Punjab ਦੇ ਆਪਣੇ ਜਿਹੜੇ ਇਹਨਾਂ ਦੇ ਰੂਲਸ ਨੇ, ਜਿਹਦੇ ਤਹਿਤ ਉਹ ਇੱਧਰ ਰਹਿਣ ਦੇ ਕਾਬਲ ਹੋ ਜਾਏਗਾ, ਉਹਨੂੰ ਫੋਲੋ ਕਰੇ ਤੇ ਜ਼ਮੀਨ ਖਰੀਦ ਲਵੇ। ਅਦਰਵਾਈਜ਼ ਇਹ ਥੋੜ੍ਹੀ ਜਿਹੜਾ ਮਰਜ਼ੀ ਆਵੇ ਖਰੀਦ ਲਵੇ। ਇਹ ਹੁਣ ਆਪਾਂ ਇਹ ਕਹੀਏ ਵੀ ਪੰਜਾਬੀਆਂ ਨੇ ਦੂਜੇ ਪਾਸੇ ਜ਼ਮੀਨਾਂ ਲਈਆਂ, ਉਹਨਾਂ ਤੇ ਵੀ ਇਹ ਰੂਲ ਲਾਗੂ ਕਰ ਦਿਓ, ਉੱਧਰ ਦੀਆਂ ਸਰਕਾਰਾਂ ਆਪਣੇ ਰੂਲ ਦੇਖਣ। ਅਸੀਂ ਇਹ ਤੇ ਨਹੀਂ ਕਹਿੰਦੇ ਕਿ ਸਾਨੂੰ ਜਿਹੜਾ ਸਾਰੇ ਪਾਸੇ ਛੂਟ ਦੇ ਦਿਓ, ਇਹ ਦੇ ਦਿਓ, ਨਹੀਂ, ਹਰ ਬੰਦਾ ਆਪਣੇ ਰੂਲ ਲਾਗੂ ਕਰੋ, ਪਰ ਇਹਨਾਂ ਚੀਜ਼ਾਂ ਤੇ ਵਿਚਾਰ ਕਰਨ ਦੀ ਲੋੜ ਹੈ। ਗੌਰਮੈਂਟਾਂ ਨਾਲ ਆਉਣ, ਇਹ ਵਿਚਾਰ ਕਰਨ ਕਿ ਕਿਸ ਤਰ੍ਹਾਂ ਇੱਥੇ ਜਿਹੜੇ ਗੈਰ ਪੰਜਾਬੀ ਉਹਨਾਂ ਨੂੰ ਰਹਿਣਾ ਚਾਹੀਦਾ, ਤਾਂ ਹੀ ਪੰਜਾਬੀਆਂ ਦੀ ਹੋਂਦ ਕਾਇਮ ਰਹੇਗੀ। ਔਰ ਇਹ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਇੱਥੇ ਕਾਫੀ ਕਾਬੂ ਪਾਇਆ ਜਾ ਸਕਦਾ ਹੈ ਜੇ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਵਾਂਗੇ। ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਜਿਹਦੇ ਵਿੱਚ ਕਿਸੇ ਦਾ ਕਸੂਰ ਨਹੀਂ, ਉਹ ਬੱਚੇ ਦਾ ਕਸੂਰ ਦੱਸ ਦਿਓ ਮੈਨੂੰ, ਉਹਦਾ ਕੀ ਕਸੂਰ ਸੀਗਾ? ਕੋਈ ਕਸੂਰ ਨਹੀਂ, ਉਹ ਬੱਚੇ ਨੂੰ ਐਵੇਂ ਹੀ ਆਪਾਂ ਖਿਡੌਣਾ ਸਮਝ ਕੇ ਚੁੱਕ ਕੇ ਲੈ ਗਏ। ਇਸ ਕਰਕੇ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਦੇਣ ਦੀ ਲੋੜ ਹੈ। ਸੈਕਿੰਡ ਥਿੰਗ ਇਹ ਹੈ ਵੀ ਜੇ ਉਹ ਬੰਦਾ ਮੰਨ ਗਿਆ ਵੀ ਮੈਂ ਆਹ ਕੰਮ ਕੀਤਾ ਹੈ, ਕਾਰਾ ਕੀਤਾ, ਹੁਣ ਜਿਹੜੇ ਆਪਣਾ ਕਾਨੂੰਨ ਵਿਵਸਥਾ ਹੈ ਉਹਨੂੰ ਵੀ ਇਸ ਚੀਜ਼ ਨੂੰ ਇੰਨਾ ਲਮਕਾਉਣ ਦੀ ਲੋੜ ਨਹੀਂ ਚਾਹੀਦੀ, ਕਿਉਂਕਿ ਜੁਰਮ ਸਾਬਤ ਹੈ, ਬੰਦਾ ਮੰਨ ਰਿਹਾ ਮੈਂ ਕੀਤਾ, ਅੱਖਾਂ ਸਾਹਮਣੇ ਹੋਇਆ ਹੈ, ਸਾਰੇ ਲੋਕਾਂ ਨੂੰ ਪਤਾ ਹੈ ਵੀ ਆਹ ਚੀਜ਼ਾਂ ਦੇ ਵਿੱਚ ਕੀ ਕੀ ਹੋਇਆ, ਰਿਪੋਰਟਾਂ ਆ ਚੁੱਕੀਆਂ, ਸਭ ਕੁਝ, ਤਾਂ ਫਿਰ ਆਪਾਂ ਇੰਨਾ ਲਮਕਾਉਣਾ ਕਿਉਂ? ਹੁਣ ਪੰਜਾਬੀ ਜਿਹੜੇ ਭਰਾ ਨੇ ਸਾਡੇ, ਉਹ ਆਪਣੇ ਲੈਵਲ ਤੇ ਬਹੁਤ ਸਾਰੇ ਉਪਰਾਲੇ ਉਹਨਾਂ ਨੇ ਕੀਤੇ ਨੇ, ਪਿੰਡਾਂ ਚੋਂ ਕਈ ਪ੍ਰਵਾਸੀਆਂ ਨੂੰ ਵੀ ਉਹਨਾਂ ਨੇ ਤੋਰਿਆ ਜਾਂ ਜੋ ਵੀ ਹੈ। ਦੇਖੋ, ਇਹ ਪੰਚਾਇਤਾਂ ਆਪਣੇ ਲੈਵਲ ਤੇ ਦੇਖਣ, ਜੇ ਕਿਸੇ ਦੀ ਦਿੱਕਤ ਹੈ ਜਾਂ ਕੁਛ ਹੈ ਤੇ ਉਹ ਆਪਣਾ ਇੱਕ ਕਦਮ ਚੁੱਕਣੇ ਪੈਣੇ ਨੇ। ਲੇਕਿਨ ਜੇ ਆਪਾਂ ਦੇਖੀਏ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਬਠਿੰਡਾ, ਇਹਨਾਂ ਸ਼ਹਿਰਾਂ ਦੇ ਵਿੱਚੋਂ ਇਹ ਕੰਮ ਕਰਨੇ ਬਹੁਤ ਔਖੇ ਨੇ, ਕਿਉਂਕਿ ਅਸੀਂ ਲੋਕ ਇਹਨਾਂ ਤੇ ਡਿਪੈਂਡ ਹਾਂ ਔਰ ਬਹੁਤ ਥਾਵਾਂ ਤੇ ਇਹਨਾਂ ਦੀ ਲੋੜ ਵੀ ਹੈ। ਜੀ ਸਾਡੇ ਪੰਜਾਬੀਆਂ ਦੀ ਕਈ ਥਾਵਾਂ ਤੇ ਲੋੜ ਹੈ ਜਾਂ ਨਹੀਂ ਹੈ ਮੈਨੂੰ ਨਹੀਂ ਪਤਾ, ਲੇਕਿਨ ਉਹ ਰਹਿ ਰਹੇ ਨੇ ਕਈ ਹੋਰ ਸਟੇਟਾਂ 'ਚ, ਤੇ ਇਸ ਤਰ੍ਹਾਂ ਇਹ ਵੀ ਰਹਿ ਸਕਦੇ ਨੇ, ਲੇਕਿਨ ਇਹਨਾਂ ਦੇ ਵੀ ਕੋਈ ਕਾਨੂੰਨ ਲਾਗੂ ਹੋਣੇ ਚਾਹੀਦੇ ਨੇ Punjab ਸਰਕਾਰ ਵੱਲੋਂ।
ਇਹ ਚੀਜ਼ਾਂ ਵੱਲ ਧਿਆਨ ਦੇਣ ਦੀ ਬਹੁਤ ਲੋੜ ਹੈ, ਜਦ ਕਿ Punjab ਸਰਕਾਰ ਨੇ ਕੋਈ ਇਸ ਵੱਲ ਦਿਲਚਸਪੀ ਦਿਖਾਈ ਨਹੀਂ। ਮੈਨੂੰ ਨਹੀਂ, ਮੈਂ ਨਹੀਂ ਇਹ ਕਹਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੈਨੂੰ ਲੱਗਦਾ ਕੋਈ ਵੀ ਸਰਕਾਰ ਹੁੰਦੀ ਤੇ ਉਹ ਦਿਲਚਸਪੀ ਨਾ ਦਿਖਾਉਂਦੀ, ਕਿਉਂਕਿ ਸਰਕਾਰਾਂ ਨੂੰ ਲੱਗਦਾ ਸਾਡਾ ਵੋਟ ਬੈਂਕ, ਔਰ ਬੜਾ ਸਸਤਾ ਜਿਹਾ ਵੋਟ ਬੈਂਕ, ਬੜਾ ਸੌਖਾ ਜਿਹਾ ਵੋਟ ਬੈਂਕ ਇਹ ਤਿਆਰ ਹੋ ਰਿਹਾ। ਇਸ ਕਰਕੇ ਇਹਨਾਂ ਚੀਜ਼ਾਂ ਵੱਲ ਮੈਂ ਕਹਾਂਗਾ ਧਿਆਨ ਦਿਓ, ਜ਼ਰੂਰਤ ਹੈ। ਉਸ ਮਾਸੂਮ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉਹਦੇ ਲਈ ਵੀ ਇੱਕ ਲੋਕ ਲਹਿਰ ਚਲਾਉਣੀ ਚਾਹੀਦੀ ਤਾਂ ਕਿ ਜਲਦ ਤੋਂ ਜਲਦ ਉਹਨੂੰ ਇਨਸਾਫ ਮਿਲੇ। ਇਹ ਬਹੁਤ ਜ਼ਰੂਰੀ ਹੈ, ਪਰਿਵਾਰ ਨਾਲ ਖੜ੍ਹੇ ਹੋਣ ਦੀ ਲੋੜ ਹੈ। ਔਰ ਕਿਸ ਤਰ੍ਹਾਂ ਇਹ ਹੋ ਸਕਦਾ ਇਹ ਸਰਕਾਰਾਂ ਦੇਖਣ, ਜ਼ਰੂਰ ਦੇਖਣ, ਲੇਕਿਨ ਮੰਗ ਤਾਂ ਪੰਜਾਬੀਆਂ ਨੇ ਜਾਂ ਜਿਨ੍ਹਾਂ ਨੂੰ ਦਰਦ ਹੈ ਉਹਨਾਂ ਨੇ ਹੀ।